ਤੇ ਇੱਕ ਬਹੁਤ ਵੱਡੀ ਸੌਗਾਤ, ਇੱਕ ਬਹੁਤ ਵੱਡਾ ਤੋਹਫਾ ਮਾਨਸਾ ਜ਼ਿਲ੍ਹੇ ਲਈ, ਜਿਹੜੀ ਕਿ ਤਕਰੀਬਨ ਕਹਿ ਸਕਦੇ ਕਿ ਅਸੀਂ ਤਿੰਨ ਦਹਾਕਿਆਂ ਤੋਂ ਮੰਗ ਸੀਗੀ। ਤੇ ਮੈਂ ਧੰਨਵਾਦੀ ਹਾਂ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਨੈਸ਼ਨਲ ਕਨਵੀਨਰ। ਮੈਂ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਹਰ ਦਿਲ ਅਜ਼ੀਜ਼ ਹਰਮਨ ਪਿਆਰੇ ਸੀ ਐਮ ਸਾਹਿਬ, ਸਾਡੇ ਮਾਨਯੋਗ, ਕਿ ਉਹਨਾਂ ਨੇ ਇੱਕ ਇੱਕ ਵੱਡੀ ਰਾਸ਼ੀ ਮਾਨਸਾ ਨੂੰ ਦੇ ਕੇ ਜਿਹੜਾ ਉਹ Sewerage ਦਾ ਕੰਮ ਸੀਗਾ, ਉਹਨੂੰ ਅਸੀਂ ਬਸ ਨੇਪਰੇ ਚਾੜਿਆ, ਸਿਰੇ ਚਾੜਿਆ। ਤੇ ਮੈਂ ਵਧਾਈ ਦੇਣਾ ਚਾਹੁੰਦਾ ਸਾਰੇ ਮਾਨਸਾ ਦੇ ਹਲਕੇ ਦੇ ਲੋਕਾਂ ਨੂੰ ਕਿ ਜਿਹੜੀ ਬਹੁਤ ਦੇਰ ਤੋਂ ਜਿਸ ਸਾਨੂੰ ਵੀ ਨਿਊਜ਼ ਆਉਂਦੇ ਰਹਿੰਦੀ ਹੈ, ਪਤਾ ਡਾਕਟਰ ਸਾਹਿਬ ਵੀ ਕਾਫੀ ਦੇਰ ਬਾਅਦ ਦੇਰ ਨਾਲ ਸਾਡੇ ਨਾਲ ਇਨ ਟੱਚ ਨੇ, ਡਿਸਕਸ ਕਰਦੇ ਰਹਿੰਦੇ ਕਿ ਬਹੁਤ ਵੱਡੀ ਮੰਗ ਕਿ ਲੋਕ ਬੜੇ ਪਰੇਸ਼ਾਨੀ 'ਚ ਜੀ ਰਹੇ ਨੇ। ਜਦੋਂ ਵੀ ਬਰਸਾਤ ਹੁੰਦੀ ਹੈ, ਸੜਕਾਂ 'ਤੇ ਪਾਣੀ ਆ ਜਾਂਦਾ, ਭਰ ਜਾਂਦਾ ਹੈਗਾ। ਤੇ ਉਹ ਅੱਜ ਮੰਗ ਨੂੰ ਪੂਰੀ ਕਰਦੇ ਹੋਏ ਤਕਰੀਬਨ ਚੁਤਾਲੀ ਕਰੋੜ ਦਾ ਜਿਹੜਾ project ਹੈ ਸੀਵਰ ਲਾਈਨ ਦਾ ਸੀ, ਆਪਾਂ ਉਹ ਅੱਜ ਲੋਕ ਆਪਾਂ ਉਹਦਾ ਉਦਘਾਟਨ ਕੀਤਾ ਹੈਗਾ। ਤੇ ਜਿਹੜੇ ਤਕਰੀਬਨ ਇਹਦੇ ਵਿੱਚ ਜਿਹੜੀ ਲੈਂਥ ਹੈਗੀ ਆ, ਜਿਹੜੀ ਸੀਵਰ ਲਾਈਨ ਦੀ ਪਾਈਪਲਾਈਨ ਹੈਗੀ ਆ, ਉਹ ਪੰਦਰਾਂ ਕਿਲੋਮੀਟਰ ਦੀ ਪਾਈਪਲਾਈਨ ਪੈਣੀ ਹੈਗੀ ਆ। ਤੇ ਇਹਦੀ ਜਿਹੜੀ ਬੁਨਿਆਦ ਹੈਗੀ ਆ, ਟਾਈਮ ਪੀਰੀਅਡ ਹੈਗਾ ਖਤਮ ਕਰਨ ਦਾ, ਉਹ ਸਾਲ ਤੱਕ ਹੈਗਾ। ਕੋਸ਼ਿਸ਼ ਕਰਾਂਗੇ ਅਸੀਂ ਆਪਾਂ ਜਲਦ ਤੋਂ ਜਲਦ ਅਸੀਂ ਇਹਨੂੰ ਆਪਾਂ ਕਰਾਵਾਂਗੇ ਪੂਰੀ।
ਛੇ ਮਹੀਨੇ 'ਚ ਹੀ ਕਹਿੰਦੇ ਕਰ
ਦੂਜੀ ਇੱਕ ਜਿਹੜਾ ਫਾਇਦਾ ਹੋਣਾ, ਜਿਹੜਾ ਇਸ ਤੋਂ ਪਾਣੀ ਸਾਫ਼ ਹੋ ਕੇ ਨਿਕਲਣਾ ਹੈਗਾ, ਸਾਡੇ ਕਿਸਾਨ ਭਰਾ ਜਿੰਨੇ ਵੀ ਹੈਗੇ ਆ ਉਹਨਾਂ ਨੂੰ ਵੀ ਇਹਦਾ ਲਾਭ ਮਿਲੇਗਾ, ਪਾਣੀ ਉਹਨਾਂ ਦੀ ਵਰਤੋਂ 'ਚ ਵੀ ਉਹ ਕੰਮ ਆਏਗਾ। ਜੀ,
ਮੰਤਰੀ ਸਾਹਿਬ, ਜਿਹੜੀ ਪਾਈਪ ਹੈ ਕਿੰਨੇ ਕਿਊਸਕ ਪਾਣੀ ਕਵਰ ਕਰੂਗੀ?
ਉਹ ਤਾਂ ਚਲੋ ਮੈਂ ਤੁਹਾਨੂੰ ਡਿਟੇਲ ਜਿਹੜੇ ਸਾਡੇ ਇੰਜੀਨੀਅਰ ਸਾਹਿਬ ਆ ਮੈਂ ਤੁਹਾਨੂੰ ਦਵਾ ਦਾਂਗੇ ਆਪਾਂ, ਠੀਕ ਹੈ ਜੀ। ਪਰ ਇਹ ਹੈ ਕਿ ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ, ਯਕੀਨੀ ਦਵਾਉਂਦਾ ਕਿ ਜਿਹੜਾ ਅਸੀਂ project ਲੈ ਕੇ ਚੱਲੇ ਆ, ਆਉਣ ਵਾਲੇ ਚਾਲੀ ਪੰਜਾਹ ਸਾਲ ਤੱਕ ਹੀ ਕਹਿੰਦੇ ਉਹ ਉਹਦਾ ਉਹ ਉਹ ਪੂਰਾ ਚੱਕੇਗਾ ਜੀ ਕੰਮ। ਜੀ ਜੀ ਜੀ।
ਸਰ, ਪਤਾ ਲੱਗਿਆ ਗਾ ਵੀ ਅ, ਡਾਕਟਰ ਸਾਹਿਬ ਨੂੰ ਜਿਹੜੀ ਕਲੀਨ ਚਿੱਟ ਦਿੱਤੀ ਹੈ, ਸਾਡੇ ਜ਼ਿਲ੍ਹੇ ਨਾਲ ਇੰਨਾ ਸਮਾਂ ਸਾਡੇ ਮੰਤਰੀ ਸਾਹਿਬ ਨੂੰ ਹਟਾ ਦਿੱਤਾ ਗਿਆ ਗਾ, ਲੱਗਦਾ ਨਹੀਂ ਹੈਗਾ ਇਹ ਗਲਤੀ ਹੈ ਸਰਕਾਰ ਦੀ ਜੀ?
ਅੱਜ ਬਹੁਤ ਵਧੀਆ ਪ੍ਰੋਗਰਾਮ ਤੇ ਆਏ ਆ।
ਚਲੋ ਦੇਖੋ ਜੀ, ਅਸੀਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਅੱਗੇ। ਦੇਖੋ ਡਾਕਟਰ ਸਾਹਿਬ ਇੱਕ ਬਹੁਤ ਵਧੀਆ ਨੇਕ ਇਨਸਾਨ ਨੇ, ਹਲਕੇ ਦੀ ਕੰਮ ਕਰਦੇ ਨੇ। ਜ਼ਰੂਰ ਸਰਕਾਰ ਟੀਮ ਸਾਡੀ ਉਹ ਸਾਡੇ ਤੋਂ ਬੜੇ, ਮੈਂ ਕਹੂੰ ਜਿਹੜੇ ਸਾਡੀ ਟੌਪ ਲੀਡਰਸ਼ਿਪ ਹੈਗੀ ਆ, ਉਹ ਬੜੇ ਸਮਝਦਾਰ ਸੂਝਵਾਨ ਨੇ, ਜ਼ਰੂਰ ਕਿਤੇ ਨਾ ਕਿਤੇ ਐਡਜਸਟਮੈਂਟ ਹੋਏਗੀ।
ਬਿਨਾਂ ਐਵੀਡੈਂਸ ਤੋਂ ਕਿਸੇ ਇਮਾਨਦਾਰ ਬੰਦੇ
ਚਲੋ ਬਸ ਕੋਈ ਨਾ
ਚਲੋ
ਤੇ ਇਹੋ ਜਿਹਾ ਉਠਾਉਣਾ
ਕੋਈ ਨਾ,
ਚਲੋ ਕੋਈ
ਜੀ।
ਚਲੋ।
ਜੀ, ਹੋਰ ਦੱਸੋ
ਡਾਕਟਰ ਸਾਹਿਬ, ਸਾਡੇ ਇੱਕ ਨਾ ਜੀ ਅੰਡਰ ਬ੍ਰਿਜ ਹੈਗਾ, ਉਹਦੇ ਉੱਪਰ ਨਾ ਜੀ ਸ਼ੈੱਡ
ਡਾਕਟਰ ਸਾਹਿਬ,
ਐਸਾ ਸਾਡੇ ਮਾਨਸਾ ਦੀ ਤਾਂ ਜਗ੍ਹਾ।
ਤੇ ਉਹਦੇ ਵਿੱਚ ਕੈਮਰੇ ਲੱਗਣਾ ਬਹੁਤ ਲੋੜ ਹੈ ਕਿ ਉਹਦੇ 'ਚ ਲੁੱਟਾਂ ਖੋਹਾਂ ਵੀ ਹੋ ਜਾਂਦੀਆਂ, ਪਾਣੀ ਵੀ ਖੜਦਾ ਜੀ। ਉੱਪਰ ਸ਼ੈੱਡ ਤੇ ਉਹਦੇ 'ਚ ਕੈਮਰੇ ਜੀ ਅੰਡਰ ਬ੍ਰਿਜ।
ਕੀ ਕਹਿੰਦੇ ਕਹਿੰਦਾ
ਅੰਡਰ ਬ੍ਰਿਜ ਤੇ ਉਹ ਸ਼ੈੱਡ ਤੇ ਕੋਈ ਨਾ, ਉਹ project ਬਣਾ ਲੈਂਦੇ ਆ।
ਕੀ ਕੀ ਤੁਹਾਡੀ ਮੰਗ ਹੈਗੀ ਹੈ, ਦੱਸੋ ਉਹਦੇ ਵਿੱਚ ਕੀ ਕਹਿੰਦੇ, ਕੀ ਮੰਗਦੇ?
ਮੰਤਰੀ ਸਾਹਿਬ,
ਇੱਕ ਤਾਂ ਸਰ ਉੱਪਰ ਸ਼ੈੱਡ ਨਹੀਂ ਹੈਗਾ ਉਹਦੇ ਜੀ, ਬਾਰਿਸ਼
ਉਹ ਸ਼ੈੱਡ
ਓਕੇ ਓਕੇ ਓਕੇ,
ਦਾ ਪਾਣੀ। ਇੱਕ ਉਹਦੇ ਵਿੱਚ ਕੈਮਰੇ, ਕਈ ਵਾਰ ਲੁੱਟ ਖੋਹਾਂ ਵੀ ਹੁੰਦੀਆਂ ਜੀ।
ਅੱਛਾ ਜੀ, ਉਹ ਤਾਂ ਕਰਾ ਦਾਂਗੇ, ਉਹ ਤਾਂ ਲੋਕਲ
ਕੈਮਰੇ ਲੱਗ ਜਾਣ ਤੇ ਸ਼ੈੱਡ ਬਣ ਜੇ ਜੀ, ਸਾਰੇ ਸ਼ਹਿਰ ਲਈ ਵਧੀਆ ਹੋ
ਮੰਤਰੀ ਸਾਹਿਬ, ਜਿਹੜੇ ਤੁਹਾਡਾ Sewerage ਡਿਪਾਰਟਮੈਂਟ ਹੈ, ਇਹਦੇ ਜਦੋਂ ਕੋਈ ਆਰਟੀਆਈ ਮੰਗੇ, ਆਰਟੀਆਈ ਨਹੀਂ ਦਿੰਦੇ ਤੇ ਕਹਿੰਦੇ ਸਾਡੀ ਉੱਪਰ ਤੱਕ ਪਹੁੰਚ ਹੈ।
ਕਮੇਟੀ ਤੋਂ ਹੈ ਨਾ। ਜੀ ਜੀ ਭਾਜੀ, ਜੀ ਜੀ।
ਕੀ ਕਹਿਣਾ ਚਾਹੋਗੇ?
ਨਹੀਂ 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 ਉੱਪਰ ਤੱਕ ਤੁਸੀਂ ਮੈਨੂੰ ਦਿਓ, ਮੈਂ ਤੁਸੀਂ ਮੈਨੂੰ ਦਿਓ, ਮੈਂ ਆਰਟੀਆਈ ਮੈਂ ਤੁਹਾਡਾ ਜਵਾਬ ਲਾ ਕੇ ਦਿੰਦਾ ਮੈਂ, ਕੋਈ ਗੱਲ ਨਹੀਂ, ਫਿਕਰ ਨਾ ਕਰੋ।
ਚਾਰ ਮਹੀਨੇ ਹੋ ਗਏ ਸਰ, ਚਾਰ ਮਹੀਨੇ ਹੋ ਗਏ ਦਿੱਤੀ ਨੂੰ, ਹਜੇ ਤੱਕ
ਨਹੀਂ ਨਹੀਂ
ਨਹੀਂ,
ਪਾਈ ਨਹੀਂ।
ਨਹੀਂ, ਉਹ ਤੁਹਾਡਾ ਹੱਕ ਹੈਗਾ, ਹਰੇਕ ਨਾਗਰਿਕ ਦਾ ਹੱਕ ਹੈਗਾ ਜਿਹੜਾ ਆਰਟੀਆਈ ਕਾਨੂੰਨ ਦੇ ਮੁਤਾਬਕ ਇਨਫੋਰਮੇਸ਼ਨ ਲੈਣੀ, ਉਹ ਤੁਸੀਂ ਮੈਨੂੰ ਦੇ, ਮੈਂ ਤੁਹਾਨੂੰ ਪ੍ਰੋਵਾਈਡ ਕਰਾ ਦਿੰਦਾ, ਕੋਈ
ਕੋਈ ਗੱਲ ਨਹੀਂ।
ਡਾਕਟਰ ਸਾਹਿਬ, Sewerage ਦਾ ਤਾਂ ਹੱਲ ਹੋ ਗਿਆ, ਸੜਕਾਂ ਦਾ ਵੀ ਬੁਰਾ ਹਾਲ ਹੈ।
ਗੱਲ ਨਹੀਂ। ਜੀ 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 ਜੀ। ਸੜਕਾਂ ਦਾ ਵੀ ਹੋ ਗਿਆ, ਮੈਂ ਕਹਿਤਾ ਹੈਗਾ ਤੁਹਾਨੂੰ ਅੱਜ ਚੁਤਾਲੀ ਕਰੋੜ ਜਿਹੜਾ ਹੈਗਾ ਤੁਹਾਡਾ Sewerage ਦਾ, ਤੇ ਸਾਢੇ ਪੰਜ ਛੇ ਕਰੋੜ ਜਿਹੜਾ ਹੈਗਾ ਤੁਹਾਡਾ ਸੜਕਾਂ ਦਾ ਜੋ ਸਿੰਗਲਾ ਸਾਹਿਬ ਨੇ ਸਾਡੇ ਕੋਲ ਭੇਜਿਆ ਹੈਗਾ, ਉਹ ਵੀ ਤੁਹਾਨੂੰ ਮੈਂ ਕਹਿ ਤਾ ਪੰਜਾਹ ਕਰੋੜ ਦੀ ਆ ਤੁਹਾਨੂੰ ਤੋਹਫਾ ਸੌਗਾਤ ਦੇ ਕੇ ਚੱਲੇ ਆ। ਤੇ ਜੇ ਹੋਰ ਵੀ ਬਾਅਦ ਡਿਮਾਂਡ ਹੋਊਗੀ, ਉਹ ਵੀ ਅਸੀਂ ਸੜਕਾਂ ਦਾ ਜਿਹੜਾ ਤੁਹਾਡਾ ਕੰਮ ਪੂਰਾ ਕਰਾ ਦਾਂਗੇ ਆਪਾਂ ਜੀ।
ਬੜੇ ਲੰਬੇ ਸਮੇਂ ਤੋਂ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਵੀ ਪਹਿਲਾਂ ਦੱਸਿਆ, ਆਪਾਂ ਵੀ ਸਾਰੇ ਜਾਣਦੇ ਹਾਂ ਮਾਨਸਾ ਵਾਸੀ ਕਿ ਤੀਹ ਸਾਲ ਤੋਂ ਜਦੋਂ ਦਾ Sewerage ਪਿਆ, ਉਹਦੀ ਨਿਕਾਸੀ ਦਾ ਕੋਈ ਪ੍ਰਬੰਧ ਹੀ ਨਹੀਂ ਕੀਤਾ ਗਿਆ।
ਯਾਰ ਆਈਡੀਆ ਥੱਲੇ ਕਰ ਲਓ ਨਾ ਯਾਰ, ਬਾਲੀ ਤੇਰੀ ਉਂਗਲ ਆ ਯਾਰ।
ਪਹਿਲਾਂ ਤਾਂ ਫਾਲਟੀ Sewerage ਪਿਆ ਔਰ ਇੱਕ ਜਿੱਡਾ ਕੁ ਟੋਭਾ ਮਾਨਸਾ ਦਾ, ਐਡਾ ਤਾਂ ਇੱਕ ਛੋਟੇ ਪਿੰਡ 'ਚ ਹੁੰਦਾ। ਔਰ ਮੈਂ ਕਹਿਣਾ ਵੀ ਆਪਣਾ ਪੰਜਾਬ ਪਿੰਡਾਂ ਤੋਂ ਵੱਡਾ ਇੱਕ ਸ਼ਹਿਰ ਹੈ। ਮਤਲਬ ਜਿਹੜੇ ਉਹ ਸਾਡੇ ਉਦੋਂ ਨੀਤੀਵਾਨ ਸੀ, ਸਾਡੇ ਰਾਜਨੀਤਿਕ ਲੋਕ ਸੀ, ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਉਹਨਾਂ ਨੇ ਕੋਈ ਇਹ ਪਲੈਨਿੰਗ ਹੀ ਨਹੀਂ ਕੀਤੀ ਯਾਰ ਇੱਥੇ ਪਾਣੀ ਕਿੱਥੇ ਜਾਊਗਾ। ਸੋ ਆਪਾਂ ਦੇਖ ਲਿਆ ਕਿਉਂਕਿ ਸਾਡੀ ਸਰਕਾਰ ਨੇ ਨਹਿਰੀ ਪਾਣੀ ਕਿਸਾਨਾਂ ਤੱਕ ਪਹੁੰਚਾਉਣ ਦੀ, ਟੇਲਾਂ ਤੱਕ ਪਹੁੰਚਾਉਣ ਦੀ ਜਿਹੜੀ ਉਹ ਧਾਰੀ ਹੋਈ ਸੀ, ਉਹਦੇ ਤਹਿਤ ਅਸੀਂ ਇੱਥੇ ਪਾਣੀ ਪਹੁੰਚਾਇਆ। ਔਰ ਉਹ ਪਾਣੀ ਹੁਣ ਸਾਡੇ ਕਿਸਾਨ ਭਰਾ ਨਹੀਂ ਵਰਤ ਰਹੇ ਸੀ ਕਿਉਂਕਿ ਉਹਨਾਂ ਨੂੰ ਨਹਿਰੀ ਪਾਣੀ ਮਿਲਦਾ ਸੀ। ਉਹ ਸਾਡੇ ਲਈ ਬੜੀ ਵੱਡੀ ਸਮੱਸਿਆ ਸੀ। ਅਸੀਂ ਕੋਈ ਟੈਂਪਰੇਰੀ ਕਦੇ ਯੂਨੀਵਰਸਿਟੀ ਵਾਲੀ ਜਗ੍ਹਾ ਛੱਡਦੇ, ਕਦੇ ਕਿਸੇ ਖੇਤਾਂ ਵਾਲੇ ਨੂੰ ਬੇਨਤੀ ਕਰਦੇ। ਮਤਲਬ ਪਤਾ ਨਹੀਂ ਅਸੀਂ ਸਾਡੇ ਕਿੰਨੇ ਕਿਸਾਨ ਭਰਾ ਬੈਠੇ ਆ, ਉਹਨਾਂ ਨੂੰ ਪਤਾ ਵੀ ਮੈਂ ਪ੍ਰਧਾਨ ਜੀ ਨਾਲ ਲੈ ਕੇ, ਉਹਨੂੰ ਲੈ ਕੇ, ਸਾਡੇ ਪੁੱਚੜ ਸਾਹਿਬ ਨੂੰ ਸਾਰਿਆਂ ਨੂੰ ਲੈ ਕੇ ਅਸੀਂ ਕਿੰਨੇ ਵਾਰ ਗਏ ਆ। ਔਰ ਇਹ ਸਾਡੀ ਮਿਹਨਤ ਨੂੰ ਬੂਰ ਪਿਆ, ਭਾਵੇਂ ਅਸੀਂ ਵਿਧਾਨ ਸਭਾ 'ਚ, ਭਾਵੇਂ ਮੰਤਰੀ ਸਾਹਿਬ ਨਾਲ, ਸੀਐਮ ਸਾਹਿਬ ਨਾਲ ਜੋ ਸਾਰਾ ਅਸੀਂ ਪ੍ਰੋਜੈਕਟ ਬਣਾ ਕੇ ਦਿੱਤਾ ਤਾਂ ਉਹਨਾਂ ਨੇ ਸਾਰੀ ਓਕੇ ਕਰਤੀ ਔਰ ਟੈਂਡਰ ਹੋ ਕੇ ਅੱਜ ਕੰਮ ਸ਼ੁਰੂ ਹੋ ਰਿਹਾ।
ਡਾਕਟਰ ਸਾਹਿਬ, ਤੁਹਾਨੂੰ ਮੰਤਰੀ ਮੰਡਲ ਵਿੱਚੋਂ ਬਦਨਾਮ ਕੀਤਾ ਗਿਆ ਸੀ, ਮਾਨਸਾ ਤੇ ਐਡਾ ਵੱਡਾ ਕਲੰਕ ਲਾਇਆ ਗਿਆ ਸੀ, ਹੁਣ ਪੁਲਿਸ ਨੇ ਵੀ ਹੱਥ ਖੜੇ ਕਰਤੇ, ਤੁਹਾਨੂੰ ਕਲੀਨ ਚਿੱਟ ਦਿੱਤੀ ਹੈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਮਾਮਲਾ ਥੋੜਾ ਕੋਰਟ 'ਚ ਹੈ, ਜੋ ਪਰਮਾਤਮਾ ਦਾ ਸ਼ੁਕਰ ਹੈ ਕਿਉਂਕਿ ਆਪਾਂ ਬਿਲਕੁਲ ਕਲੀਨ ਸੀ ਤਾਂ ਪਰ ਉਹਨਾਂ ਨੇ ਕਲੀਨ ਚਿੱਟ ਦਿੱਤੀ ਹੈ। ਕਈ ਵਾਰੀ ਕੋਈ ਡਾਊਟ ਦੇ ਅੰਡਰ ਆਪਾਂ, ਕਿਉਂਕਿ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਹਰ ਇੱਕ ਵਾਰ ਤੁਸੀਂ ਕਸੂਰਵਾਰ ਹੋ ਤੁਹਾਨੂੰ ਤਾਂ ਹੀ ਸਜ਼ਾ ਮਿਲੇ, ਬਹੁਤ ਵਾਰੀ ਬਿਨਾਂ ਕਸੂਰ ਤੋਂ ਵੀ ਸਜ਼ਾ ਮਿਲ ਜਾਂਦੀ ਹੈ। ਉਹ ਵੀ ਕੋਈ ਪਰਮਪਿਤਾ ਪਰਮਾਤਮਾ ਦੀ ਉਸ ਤਰ੍ਹਾਂ ਦੀ ਮਾਨਸਾ ਦੇ ਲੋਕਾਂ ਤੇ ਮਿਹਰ ਸੀ। ਹੁਣ ਵੀ ਤੁਹਾਡੇ ਸਾਰਿਆਂ ਦਾ ਅਸ਼ੀਰਵਾਦ ਹੈ ਕਿ ਮਿਹਰ ਹੈ ਤੇ ਕਲੀਨ ਚਿੱਟ ਮਿਲੀ ਹੈ। ਪਰਮਾਤਮਾ ਅੱਗੇ ਵੀ ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਆਪਾਂ ਮਾਨਸਾ ਨੂੰ ਹੋਰ ਤਕੜੇ ਹੋ ਕੇ ਆਪਾਂ ਮਾਨਸਾ ਦੀ ਸੇਵਾ ਕਰੀਏ।